ਬੇਟਾ ਆ ਸਾਡਾ, ਉਹ ਸਾਡੀ ਬਾਤ ਨਹੀਂ ਪੁੱਛਦਾ। ਉਹਨੇ ਸਾਨੂੰ ਕੁੱਟਿਆ ਮਾਰਿਆ ਵੀ। ਮੇਰੇ ਘਰ ਆਏ ਦੇ ਸਰ ਜੀ ਹੁਣ ਸੱਟ ਲੱਗ ਗਈ ਆ ਸਿਰ ਦੇ ਵਿੱਚ, ਅਜੇ ਉਹਦਾ ਇਲਾਜ ਚੱਲ ਰਿਹਾ, ਮੰਜੇ 'ਤੇ ਆ। ਸਾਡੇ ਕੋਲ ਕੁਛ ਖਾਣ ਪੀਣ ਨੂੰ ਨਹੀਂ, ਇਲਾਜ ਕਰਾਉਣ ਨੂੰ ਕੋਈ ਪੈਸਾ ਨਹੀਂ ਸਾਡੇ ਕੋਲ। ਮੈਂ ਖੁਦ ਸ਼ੂਗਰ ਦੀ ਮਰੀਜ਼ ਹਾਂ, ਮੇਰੇ ਦੋ ਤਿੰਨ ਆਪਰੇਸ਼ਨ ਹੋਏ ਉਹ ਹਾਰਨੀਆਂ ਸੀ। ਹੁਣ ਸਾਡਾ ਕੋਈ ਨਹੀਂ, ਸਾਡੇ ਕੋਲ ਕੁਛ ਨਹੀਂ ਗਾ, ਸਾਨੂੰ ਕਿਸੇ ਦਾ ਸਹਾਰਾ ਨਹੀਂ, ਕੋਈ ਸਾਨੂੰ ਕੋਈ ਚੀਜ਼ ਨਹੀਂ ਦਿੰਦਾ। ਸਾਡਾ ਮਰਨ ਵਾਲਾ ਹਾਲ ਵਾ ਹੁਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਇੱਕ ਬਜ਼ੁਰਗ ਜੋੜਾ ਜੋ ਆਪਣੀ ਹੱਡਬੀਤੀ ਸੁਣਾਉਣ ਲਈ ਸਾਡੇ ਤੱਕ ਪਹੁੰਚਿਆ ਤੇ ਜਿਸ ਦਾ ਇਲਾਜ ਵੀ ਉਹਨਾਂ ਵੱਲੋਂ ਕਰਾਉਣਾ ਬੜਾ ਹੀ ਮੁਸ਼ਕਿਲ ਹੋ ਚੁੱਕਿਆ। ਇਹ ਬਜ਼ੁਰਗ ਜੋੜੇ ਨੂੰ ਸਾਂਭਣ ਵਾਲਾ ਵੀ ਇਸ ਪਿੰਡ ਵਿੱਚ ਕੋਈ ਨਹੀਂ ਹੈ ਤੇ ਆਪਣੇ ਰੋਟੀ ਖਾਣਾ ਬਣਾਉਣ ਤੱਕ ਹੀ ਇਹਨਾਂ ਦਾ ਜੋ ਪ੍ਰਬੰਧ ਹੈ ਉਹ ਵੀ ਇਹ ਖੁਦ ਹੀ ਕਰਦੇ ਨੇ। ਤੇ ਜੋ ਇਹਨਾਂ ਦਾ ਅ, ਮਹਿਲਾ ਜੋ ਸਾਡੇ ਨਾਲ ਮੌਜੂਦ ਨੇ, ਇਹਨਾਂ ਦਾ ਜਿਹੜਾ ਹਸਬੈਂਡ ਹੈ ਸੱਟ ਲੱਗਣ ਦੇ ਕਾਰਨ ਮੰਜੇ ਤੇ ਉਸਦਾ ਇਲਾਜ ਚੱਲ ਰਿਹਾ, ਜੋ ਕਿ ਉੱਠ ਕੇ ਚੱਲ ਫਿਰ ਵੀ ਨਹੀਂ ਸਕਦਾ। ਤੇ ਇਹ ਜਿਹੜਾ ਬਜ਼ੁਰਗ ਜਿਹੜਾ ਪਿੰਡ ਧਿਆਨਗੜ੍ਹ ਦਾ ਰਹਿਣ ਵਾਲਾ, ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਉਹਨਾਂ ਦੀ ਮੰਗ ਹੈ ਤੇ ਕੀ ਉਹ ਇਹ ਚਾਹੁੰਦੇ ਨੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਉਹ ਚਾਹੁੰਦੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਜਸਵਿੰਦਰ ਕੌਰ ਜੀ।
ਜਸਵਿੰਦਰ ਕੌਰ, ਕਿੰਨੇ ਚਿਰ ਤੁਸੀਂ ਇਸ ਇਸ ਪਿੰਡ ਵਿੱਚ ਰਹਿ ਰਹੇ ਹੋ ਜੀ?
ਤੀਹ ਪੈਂਤੀ ਸਾਲ ਹੋ ਗਏ ਜੀ ਇਸ ਪਿੰਡ ਵਿੱਚ ਆਈ ਨੂੰ ਮੈਨੂੰ।
ਕਿਹੜਾ ਪਿੰਡ ਹੈ ਜੀ ਇਹ?
ਧਿਆਨਗੜ੍ਹ ਆ ਜੀ।
ਕੀ ਮਾਹੌਲ ਬਣ ਗਿਆ ਜਿਹੜਾ ਤੁਸੀਂ ਇੰਨੇ ਵੀ ਬਹੁਤ ਹੀ ਬੇਸਹਾਰਾ ਮਹਿਸੂਸ ਕਰਨ ਲੱਗ ਪਏ ਹੋ ਹੁਣ?
ਸਰ ਜੀ ਸਾਨੂੰ ਸੱਤ ਅੱਠ ਸਾਲ ਹੋ ਗਏ ਆ। ਇੱਕੋ ਹੀ ਬੇਟਾ ਸੀ ਤਾਂ ਗੁੱਡੀ ਸੀ, ਉਹ ਤਾਂ ਆਪਣੇ ਘਰ ਆ। ਬੇਟਾ ਆ ਸਾਡਾ, ਉਹ ਸਾਡੀ ਬਾਤ ਨਹੀਂ ਪੁੱਛਦਾ। ਉਹਨੇ ਸਾਨੂੰ ਕੁੱਟਿਆ ਮਾਰਿਆ ਵੀ। ਅਸੀਂ ਜੋ ਵੀ ਸੀ ਉਹਨੂੰ ਆਪਣਾ ਢਾਈਆਂ ਖਾਨਿਆਂ ਦੇ ਵਿੱਚ ਕੰਧ ਕਰਾ ਦਿੱਤੀ ਵੀ ਚਲੋ ਸਾਡੇ ਕੋਲ ਰਹੂਗਾ, ਸਾਡੀ ਬਾਤ ਪੁੱਛੂਗਾ। ਉਹਨੇ ਸਾਡੀ ਕੋਈ ਸਾਰ ਨਹੀਂ ਲਈ, ਕੋਈ ਬਾਤ ਨਹੀਂ ਪੁੱਛਦਾ। ਮੇਰੇ ਘਰ ਆਏ ਦੇ ਸਰ ਜੀ ਹੁਣ ਸੱਟ ਲੱਗ ਗਈ ਆ ਸਿਰ ਦੇ ਵਿੱਚ। ਬਸੀ ਦੌਲਤ ਖਾਂ ਐਕਸੀਡੈਂਟ ਹੋਇਆ, ਉਹਦਾ ਸਿਰ ਦੇ ਵਿੱਚ ਸੱਟ ਲੱਗ ਗਈ ਆ। ਅਮਨ ਹੋਸਪਿਟਲ ਹੁਸ਼ਿਆਰਪੁਰ ਉਹਦਾ ਇਲਾਜ ਹੋਇਆ, ਜੋ ਕਿ ਮੈਂ ਲੋਕਾਂ ਦੀਆਂ ਮਿੰਨਤਾਂ ਕਰ ਕਰਕੇ ਤਾਂ ਉਹਦਾ ਇਲਾਜ ਮਾੜਾ ਮੋਟਾ ਕਰਾਇਆ। ਅਜੇ ਉਹਦਾ ਇਲਾਜ ਚੱਲ ਰਿਹਾ, ਮੰਜੇ 'ਤੇ ਆ। ਸਾਡੇ ਕੋਲ ਕੁਛ ਖਾਣ ਪੀਣ ਨੂੰ ਨਹੀਂ, ਇਲਾਜ ਕਰਾਉਣ ਨੂੰ ਕੋਈ ਪੈਸਾ ਨਹੀਂ ਸਾਡੇ ਕੋਲ। ਸਾਡੀ ਸਾਰ ਲਈ ਜਾਵੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ। ਮੈਂ ਖੁਦ ਸ਼ੂਗਰ ਦੀ ਮਰੀਜ਼ ਹਾਂ, ਮੇਰੇ ਦੋ ਤਿੰਨ ਆਪਰੇਸ਼ਨ ਹੋਏ ਉਹ ਹਾਰਨੀਆਂ ਸੀ। ਹੁਣ ਸਾਡਾ ਕੋਈ ਨਹੀਂ, ਸਾਡੇ ਕੋਲ ਕੁਛ ਨਹੀਂ ਗਾ, ਸਾਨੂੰ ਕਿਸੇ ਦਾ ਸਹਾਰਾ ਨਹੀਂ, ਕੋਈ ਸਾਨੂੰ ਕੋਈ ਚੀਜ਼ ਨਹੀਂ ਦਿੰਦਾ। ਇਸ ਪਿੰਡ ਵਿੱਚ ਨਾ ਕੋਈ ਦੁਕਾਨ ਆ, ਨਾ ਕੋਈ ਸਾਨੂੰ ਲਿਆ ਕੇ ਦਿੰਦਾ। ਇੱਥੋਂ ਤਿੰਨ ਦੋ ਤਿੰਨ ਕਿਲੋਮੀਟਰ 'ਤੇ ਜਾ ਕੇ ਦੁਕਾਨਾਂ ਆ। ਸਾਡਾ ਮਰਨ ਵਾਲਾ ਹਾਲ ਵਾ ਹੁਣ ਬਸ। ਹੋਰ
ਤੇ ਕਿੰਨਾ ਕਿੰਨਾ ਸਮਾਂ ਹੋ ਗਿਆ ਸੱਟ ਲੱਗੀ ਨੂੰ ਜੀ?
ਪਿਛਲੇ ਸੋਲਾਂ ਜੂਨ ਦੀ ਸੱਟ ਲੱਗੀ ਉਹ। ਕਿਸੇ ਨੇ ਸੀ ਸੀ ਟੀ ਸੀ ਸੀ ਟੀ ਕੈਮਰੇ ਨਹੀਂ ਕਢਾਏ ਉੱਥੇ। ਸੀ ਸੀ ਟੀ ਕੈ ਸੀ ਸੀ ਟੀ ਕੈਮਰੇ ਵੀ ਸੀਗੇ ਲੱਗੇ ਹੋ, ਬਸੀ ਦੌਲਤ ਖਾਂ ਬੌਂਸੀ ਦੀ ਦੁਕਾਨ ਆ, ਉਹਦੇ ਮੂਹਰੇ ਗੱਡੀ ਮਾਰੀ ਆ, ਮੋਟਰਸਾਈਕਲ 'ਤੇ ਜਾਂ ਆਉਂਦਾ ਸੀ ਮੇਰੇ ਘਰ ਵਾਲਾ, ਗੱਡੀ ਮਾਰਿਆ ਮਾਰੀ ਆ। ਕਿਸੇ ਨੇ ਕੋਈ ਪੈਰਵਾਈ ਨਹੀਂ ਕੀਤੀ, ਪਿੱਛੇ ਕੋਈ ਸੀ ਸੀ ਟੀ ਕੈਮਰਾ ਨਹੀਂ ਕਰਾ ਕਢਾਇਆ, ਗਰੀਬ ਦੀ ਕੋਈ ਸਾਰ ਨਹੀਂ ਲੈਂਦਾ ਜੀ।
ਤੇ ਕਿੰਨੀ ਉਮਰ ਹੋ ਗਈ ਤੁਹਾਡੀ ਤੇ ਤੁਹਾਡੇ ਹਸਬੈਂਡ ਦੀ?
ਮੇਰੇ ਘਰ ਵਾਲੇ ਦੀ ਪੈਂਹਠ ਛਿਆਹਠ ਸਾਲ ਦੀ ਆ ਜੀ, ਮੇਰੀ ਪਚਵੰਜਾ ਸੱਠ ਦੀ ਆ ਜੀ।
ਤੇ ਉਹਨਾਂ ਦੀ ਪੈਨਸ਼ਨ ਨਹੀਂ ਲੱਗੀ ਕੋਈ ਸਰਕਾਰ ਵੱਲੋਂ?
ਪੈਨਸ਼ਨ ਜੀ ਆਹ ਜਿਹੜਾ ਪੰਦਰਾਂ ਸੌ ਲੱਗਾ ਆ ਉਹ ਲੱਗਾ ਆ, ਹੁਣ ਨਾ ਉੱਠ ਸਕਦਾ ਆ, ਦੋ ਮਹੀਨੇ ਹੋ ਗਏ, ਨਾ ਲੈ ਸਕਦਾ, ਹੋਰ ਸਾਡਾ ਕੋਲ ਕੋਲ ਕੁਛ ਨਹੀਂ ਜੀ।
ਤੇ ਰਾਸ਼ਨ ਵਗੈਰਾ ਸਰਕਾਰ ਵੱਲੋਂ ਮਿਲਦਾ, ਮੁਹੱਈਆ ਹੁੰਦਾ?
ਕੁਛ ਉਹ ਨਹੀਂ ਜੀ, ਅੱਗੇ ਸਾਡਾ ਰਾਸ਼ਨ ਕਾਰਡ ਕਟਾ ਦਿੱਤਾ ਸੀ ਇਹਨਾਂ ਨੇ ਪਿੰਡ ਵਾਲਿਆਂ ਨੇ, ਤਾਂ ਉਹ ਵੀ ਨਹੀਂ ਸਾਨੂੰ ਕੁਛ ਵੀ। ਮੈਂ ਉਹਨੂੰ ਚਾਰ ਪੰਜ ਸਾਲ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ ਰਾਸ਼ਨ ਕਾਰਡ ਕੱਟੇ ਨੂੰ?
ਰਾਸ਼ਨ ਕਾਰਡ ਨੀਲਾ ਜਿਹੜਾ ਬਾਦਲ ਵਾਲਾ ਸੀ ਉਹ ਕਟਾਤਾ ਆ, ਉਹ 'ਤੇ ਕੁਛ ਨਹੀਂ ਹੁਣ ਸਾਨੂੰ ਮਿਲਦਾ, ਕਾਰਡ ਪਿਆ ਸਾਡੇ ਕੋਲ।
ਤੇ ਸਰਪੰਚ ਨਾਲ ਨਹੀਂ ਗੱਲ ਕੀਤੀ ਇਸ ਬਾਰੇ?
ਕੀਤੀ ਹੈ ਜੀ, ਉਹ ਕਹਿੰਦੇ ਆ ਜੀ ਅਜੇ ਨਹੀਂ ਚਾਲੂ ਹੋਣਾ, ਅਜੇ ਨਹੀਂ ਹੋਣਾ ਜੀ, ਅਜੇ ਗੌਰਮੈਂਟ ਵੱਲੋਂ ਆਊਗਾ ਜੀ, ਆਰਡਰ ਆਊਗੇ, ਇੱਦਾਂ ਕਹਿ ਦਿੰਦੇ ਆ ਜੀ। ਕੁਛ ਨਹੀਂ ਸਾਨੂੰ ਕੁਛ ਨਹੀਂ ਮਿਲਦਾ ਜੀ।
ਤੇ ਫਿਰ ਰਾਸ਼ਨ ਕਿਵੇਂ ਤੁਸੀਂ ਲੈਂਦੇ ਹੋ ਕਿ ਪੰਦਰਾਂ ਸੌ ਸਿਰਫ ਇੱਕ ਪੈਨਸ਼ਨ ਤੇ ਹੀ ਤੁਹਾਡਾ ਗੁਜ਼ਾਰਾ ਚੱਲ ਰਿਹਾ?
ਹਾਂਜੀ, ਅੱਗੇ ਸੀ ਜੀ ਮੱਝ ਸੀਗੀ ਮੇਰੇ ਘਰ ਵਾਲੇ ਨੇ ਰੱਖੀ, ਉਹ ਦੋ ਚਾਰ ਕਿੱਲੋ ਦੁੱਧ ਪਾਉਂਦਾ ਸੀ ਮਾੜਾ ਮੋਟਾ। ਉਹਦੇ ਪਹਿਲਾਂ ਵੀ ਸੱਟ ਲੱਗੀ ਹੋਈ ਸੀ ਲੱਤ 'ਤੇ, ਦੋ ਸਾਲ ਪਹਿਲਾਂ ਵੀ ਲੱਗ ਗਈ ਸੀ, ਤਾਂ ਤਾਰਾਂ ਪਵਾਈਆਂ ਸੀ, ਚੱਪਣੀ ਟੁੱਟ ਗਈ ਸੀ, ਉਹ ਤਾਰਾਂ ਹੁਣ ਕਢਾਈਆਂ ਸੀ। ਤਾਂ ਇੱਕ ਮੱਝ ਸੀ ਰੱਖੀ ਉਹ, ਤਾਂ ਦੋ ਚਾਰ ਕਿੱਲੋ ਦੁੱਧ ਪਾ ਕੇ ਮਾੜਾ ਮੋਟਾ ਇੱਕ ਲੱਤ ਦੇ ਸੋਟੇ ਦੇ ਸਹਾਰੇ ਨਾਲ ਪੱਠੇ ਪੁੱਠੇ ਵੱਢਦਾ ਸੀ ਮਾੜਾ ਮੋਟਾ, ਤਾਂ ਉਹ ਆਪਣੀਆਂ ਦਵਾਈਆਂ ਅਸੀਂ ਚਲਾਉਂਦੇ ਸੀ। ਹੁਣ ਅਸੀਂ ਆਸ਼ਰਮ ਜਾਣ ਦੀ ਸੋਚਦੇ ਸੀ ਵੀ ਸਾਡੀ ਦੇਖਭਾਲ ਕਿਹਨੇ ਕਰਨੀ ਆ। ਜਦ ਨੂੰ ਉਹਨੇ ਤਾਰਾਂ ਕਢਾਈਆਂ ਗੋਡੇ ਦੇ ਵਿੱਚੋਂ ਅਤੇ ਦੁਬਾਰਾ ਫਿਰ ਉਹਦਾ ਐਕਸੀਡੈਂਟ ਹੋ ਗਿਆ। ਮੱਝ ਵੇਚ ਦਿੱਤੀ ਜੀ, ਮੇਰੇ ਕੋਲ ਹੈ ਨਹੀਂ ਸੀ ਖਾਣ ਨੂੰ ਕੁਛ ਵੀ,
ਅੱਛਾ, ਰੋਟੀ ਖਾਣ ਵਾਸਤੇ ਮੱਝ ਵੀ ਵੇਚ ਦਿੱਤੀ ਤੁਸੀਂ?
ਵਿੱਚ ਹੁਣ ਵੇਚ ਵੀ ਦਿੱਤੀ ਹੁਣ।
ਤੇ ਤੁਹਾਡੇ ਤੇ ਕਿਸੇ ਵੀ ਅ, ਪੰ- ਤੁਹਾਡੀ ਪੰਚਾਇਤ ਨੂੰ ਵੀ ਤਰਸ ਨਹੀਂ ਆਇਆ, ਸਰਪੰਚ ਨੂੰ ਕੋਈ ਤਰਸ ਨਹੀਂ ਆਇਆ ਤੁਹਾਡੇ?
ਨਹੀਂ, ਉਹਨੇ ਥੋੜ੍ਹੇ ਬਾਹਲੇ ਜੀ ਪੈਸੇ ਦਿੱਤੇ ਇੱਥੇ ਇਲਾਜ ਕਰਾਉਣ ਨੂੰ, ਬਸ ਉਹ ਕਹਿੰਦੇ ਹੁਣ ਬਸ ਆਪਣਾ ਆਪ ਕਰਾਓ, ਹੁਣ ਅਸੀਂ ਕੁਛ ਨਹੀਂ ਦੇ ਸਕਦੇ। ਉਹਨੇ ਥੋੜ੍ਹੇ ਬਾਹਲੇ ਦਿੱਤੇ ਜੀ ਉੱਥੇ ਅਮਨ ਹਸਪਤਾਲ, ਉਹ ਤੋਂ ਬਾਅਦ 'ਚ ਉਹ ਕਹਿੰਦੇ ਆਪਣਾ ਆਪ ਕਰਾਓ, ਹੁਣ ਅਸੀਂ ਕੁਛ ਨਹੀਂ ਦੇ ਸਕਦੇ ਆਪਣਾ, ਅਸੀਂ ਹੁਣ ਕੁਛ ਨਹੀਂ ਤੁਹਾਡਾ ਦੇਖਣਾ। ਉਹਨੇ ਇਹ ਗੱਲ ਕਹਿ ਤੀ ਆ ਵੀ ਅਸੀਂ ਹੁਣ ਕੁਛ ਨਹੀਂ ਦੇਣਾ ਤੁਹਾਨੂੰ, ਆਪਣਾ ਆਪ ਕਰੋ ਜਿੱਥੋਂ ਮਰਜ਼ੀ। ਫਿਰ ਮੈਂ ਜੀ ਮੱਝ ਵੇਚੀ, ਮੇਰੇ ਕੋਲ ਹੈ ਨਹੀਂ ਸੀ ਕੁਛ ਵੀ, ਮੈਂ ਆਪਣੀ ਵੀ ਦਵਾ ਲੈਣੀ, ਘਰ ਵਾਲੇ ਦੀ ਵੀ ਲੈਣੀ। ਹੁਣ ਇਹਦੇ
ਤੇ ਕਿਸੇ ਪ੍ਰਸ਼ਾਸਨ ਨਾਲ ਜਾਂ ਅ, ਸਰਕਾਰ ਤੱਕ ਕੋਈ ਪਹੁੰਚ ਕੀਤੀ, ਮੰਤਰੀ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕੋਈ?
ਕਿਸੇ ਨੇ ਨਹੀਂ, ਪਿੰਡ ਦੇ ਨੇ ਜੀ ਇੰਨੀ ਮਦਦ ਕਿਸੇ ਨੇ ਨਹੀਂ ਕੀਤੀ ਵੀ ਇਹਨਾਂ ਦਾ ਕੁਛ ਕਰਾ ਦਈਏ, ਕਿਸੇ ਨੇ ਨਹੀਂ ਕੁਛ ਵੀ ਕੀਤਾ ਸਾਡਾ, ਕੋਈ ਨਹੀਂ ਕਰਦਾ ਜੀ। ਸਾਨੂੰ ਤਾਂ ਕੋਈ ਸੌਦਾ ਵੀ ਨਹੀਂ ਲਿਆ ਕੇ ਦਿੰਦਾ, ਉਹ ਦੋ ਤਿੰਨ ਕਿਲੋਮੀਟਰ ਤੇ ਤੋਂ ਆ।
ਤੁਹਾਡੀ ਆਪਣੀ ਸਿਹਤ ਕਿਵੇਂ ਹੈ?
ਮੈਂ ਤਾਂ ਮਰੀਜ਼ ਹਾਂ ਜੀ, ਸ਼ੂਗਰ ਦੀ ਇਨਫੈਕਸ਼ਨ ਮੇਰੇ ਬਣਦੀ ਆ, ਤਿੰਨ ਚਾਰ ਮੇਰੇ ਆਪਰੇਸ਼ਨ ਹੋਇਆ। ਤੁਸੀਂ ਮੇਰਾ ਪੇਟ ਵੀ ਦੇਖ ਸਕਦੇ ਹੋ, ਦੇਖ ਦੇਖ ਲਓ ਬੇਸ਼ੱਕ, ਪੇਟ ਦੇਖ ਲਓ ਮੇਰਾ, ਆਹ ਦੇਖੋ ਤੁਸੀਂ, ਸਾਡੇ ਪੁੱਤ ਦੇਖ ਲਓ, ਦੇਖ ਲਓ।
ਨਹੀਂ ਨਹੀਂ ਬਸ, ਨਹੀਂ ਨਹੀਂ ਨਹੀਂ।
ਕੋਈ ਸਾਨੂੰ ਸੌਦਾ ਨਹੀਂ ਲਿਆ ਕੇ ਦਿੰਦਾ, ਕੋਈ ਚੀਜ਼ ਨਹੀਂ ਲਿਆ ਕੇ ਦਿੰਦਾ, ਕਿਸੇ ਦੀ ਲੋਕਾਂ ਦੀਆਂ ਮਿੰਨਤਾਂ ਕਰਦੀ ਰਾਹੇ ਜਾਂਦੀਆਂ ਨੇ। ਉਹ ਚੀਜ਼ ਖਾਣ ਨੂੰ ਮੰਗਦਾ ਆ, ਮੇਰੇ ਕੋਲ ਲਿਆ ਕੇ ਦੇਣੇ ਆ, ਤੁਸੀਂ ਖੁਦ ਦੇਖ ਸਕਦੇ ਹੋ ਨਾ, ਇੱਥੇ ਕੋਈ ਦੁਕਾਨ ਆ। ਲੋਕਾਂ ਦੀਆਂ ਮਿੰਨਤਾਂ ਕਰਦੀ ਰਾਹਾਂ 'ਚ ਵੀ ਮੈਨੂੰ ਲਿਆ ਦਿਓ। ਉਹ ਚਾਹ ਮੰਗਦਾ, ਦੁੱਧ ਨਹੀਂ ਹੁੰਦਾ।
ਤੇ ਕੋਈ ਪਿੰਡ ਪਿੰਡ ਵੱਲੋਂ ਵੀ ਕੋਈ ਹੈਲਪ ਨਹੀਂ ਕੀਤੀ ਜਾਂਦੀ, ਇੱਕ ਦੁੱਧ ਵੀ ਨਹੀਂ ਦਿੱਤਾ ਜਾਂਦਾ ਵੇ?
ਨਹੀਂ, ਕੁਛ ਨਹੀਂ ਜੀ, ਉਹਨੇ ਕੁਛ ਨਹੀਂ ਕੀਤਾ ਸਾਡਾ। ਉਹਨੇ ਥੋੜ੍ਹੇ ਵਾਲੇ ਜੀ ਪੈਸੇ ਇਲਾਜ ਨੂੰ ਦਿੱਤੇ, ਉਹ 'ਚ ਕਹਿੰਦੇ ਹੁਣ ਅਸੀਂ ਕੁਛ ਨਹੀਂ ਕਰਨਾ, ਆਪਣਾ ਆਪ ਕਰੋ ਜਿੱਥੋਂ ਮਰਜ਼ੀ। ਮੈਂ ਕਿਹਾ ਜੀ ਮੇਰੇ ਕਿਹੜੇ ਟਰੱਕ ਚੱਲਦੇ ਆ, ਮੁੰਡਾ ਮੇਰਾ ਨਹੀਂ ਬਾਤ ਪੁੱਛਦਾ, ਤੁਹਾਨੂੰ ਪਤਾ ਹੀ ਆ ਵੀ ਅੱਠ ਦਸ ਸਾਲ ਹੋ ਗਏ ਵੀ ਸਾਡੇ ਕੋਈ ਨਹੀਂ। ਉਹ ਕਹਿੰਦੇ ਸਾਡੇ ਹੱਥ ਖੜ੍ਹੇ ਆ, ਜੋ ਮਰਜ਼ੀ ਕਰੋ। ਪਿੰਡ ਵਾਲਿਆਂ ਨੇ ਗੱਲ।
ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਸਾਨੂੰ ਤਾਂ ਜਾਂ ਤਾਂ ਜੀ ਕਿਸੇ ਆਸ਼ਰਮ ਦੇ ਵਿੱਚ ਪਹੁੰਚਾਇਆ ਜਾਵੇ ਸਾਡਾ, ਬਿਰਧ ਆਸ਼ਰਮ ਦੇ ਵਿੱਚ, ਤਾਂ ਸਾਨੂੰ ਕੋਈ ਰੋਟੀ ਪਾਣੀ ਸਾਡੀ ਦਵਾ ਦਾਰੂ ਨਾਲ ਮਦਦ ਕੀਤੀ ਜਾਵੇ, ਮੇਰੇ ਘਰ ਦਾ ਇਲਾਜ ਕਰਾਇਆ ਜਾਵੇ ਜੀ।
ਬਿਰਧ ਬਿਰਧ ਆਸ਼ਰਮ 'ਚ।
ਇਹ ਮਦਦ ਵਾ ਮੇਰੀ, ਗੁਹਾਰ ਵਾ ਤੁਹਾਡੇ ਮੂਹਰੇ ਜੀ, ਹੱਥ ਬੰਨ੍ਹ ਕੇ।
ਸੋ ਦੋਸਤੋ, ਇਹ ਬਜ਼ੁਰਗ ਜੋੜਾ ਜੋ ਬਿਮਾਰੀਆਂ ਦੇ ਨਾਲ ਜੂਝ ਰਿਹਾ ਤੇ ਬਿਮਾਰੀਆਂ ਇਹਨਾਂ ਦਾ ਖਹਿੜਾ ਨਹੀਂ ਛੱਡ ਰਹੀਆਂ, ਤੇ ਪਿੰਡ ਵਾਸੀਆਂ ਵੱਲੋਂ ਵੀ ਇੱਕ ਤਰ੍ਹਾਂ ਨਾਲ ਇੱਕ ਬਾਈਕਾਟ ਹੀ ਆਪਾਂ ਕਹਿ ਸਕਦੇ ਹਾਂ ਕਿ ਬਾਈਕਾਟ ਕਰ ਦਿੱਤਾ ਗਿਆ ਕਿ ਕੋਈ ਚੀਜ਼ ਲਿਆਉਣ ਤੋਂ ਵੀ ਪਿੰਡ ਵਾਸੀਆਂ ਵੱਲੋਂ ਮਨਾ ਕਰ ਦਿੱਤਾ ਗਿਆ ਕਿ ਅਸੀਂ ਕੁਝ ਨਹੀਂ ਹੁਣ ਕਰ ਸਕਦੇ, ਤੁਸੀਂ ਆਪ ਆਪਣਾ ਖਰਚਾ ਆਪ ਦੇਖੋ। ਤੇ ਇਹ ਬਜ਼ੁਰਗ ਜੋੜੇ ਨੂੰ ਕਿਸੇ ਪਾਸਿਓਂ ਵੀ ਕੋਈ ਇਨਕਮ ਦਾ ਸੋਰਸ ਨਹੀਂ ਹੈ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਜੇ ਕੋਈ ਸਮਾਜ ਸੇਵੀ ਸੰਸਥਾਵਾਂ ਵੀ ਨੇ ਜੋ ਕਿ ਇਹਨਾਂ ਦੀ ਹੈਲਪ ਕਰਨੀ ਚਾਹੁੰਦਾ ਤਾਂ ਪਲੀਜ਼ ਧਿਆਨਗੜ੍ਹ ਪਿੰਡ ਵਿੱਚ ਆ ਕੇ, ਧਿਆਨਗੜ੍ਹ ਹੀ ਹੈ ਨਾ ਪਿੰਡ ਜੀ?
ਧਗਾਨਗੜ੍ਹ ਜੀ, ਧਗਾਨਗੜ੍ਹ ਜੀ।
ਅੱਛਾ, ਧਿਗਾਨਗੜ੍ਹ ਪਿੰਡ ਹੈ। ਧਿਗਾਨਗੜ੍ਹ ਪਿੰਡ ਵਿੱਚ ਪਹੁੰਚ ਕੇ ਇਹਨਾਂ ਦੀ ਕੋਈ ਹੈਲਪ ਜੇ ਕੋਈ ਕਰ ਸਕਦਾ ਤੇ ਸੋ ਪਲੀਜ਼ ਇਹਨਾਂ ਦੀ ਹੈਲਪ ਕੀਤੀ ਜਾਵੇ। ਤੇ ਪ੍ਰਸ਼ਾਸਨ ਅੱਗੇ ਵੀ ਇੱਕ ਰਿਕੁਐਸਟ ਹੈ ਕਿ ਬਿਰਧ ਆਸ਼ਰਮ ਵਿੱਚ ਜੇ ਕੋਈ ਇਹਨਾਂ ਦਾ ਕੋਈ ਰੱਖਣ ਦਾ ਪ੍ਰਬੰਧ ਹੋ ਸਕਦਾ ਤੇ ਉੱਥੇ ਇਹਨਾਂ ਦੀ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਕਿ ਸਾਨੂੰ ਉੱਥੇ ਰੱਖਿਆ ਜਾਵੇ। ਤੇ ਬਾਕੀ ਪਿੰਡ ਵਾਸੀਆਂ ਨੂੰ ਵੀ ਇੱਕ ਸਾਡੇ ਚੈਨਲ ਵੱਲੋਂ ਅਪੀਲ ਹੈ ਕਿ ਜੇ ਥੋੜ੍ਹਾ ਬਹੁਤਾ ਵੀ ਇਹਨਾਂ ਦਾ ਜੇ ਸਾਥ ਦਿੱਤਾ ਜਾਵੇ ਤਾਂ ਕੁਛ ਨਾ ਕੁਛ ਹੈਲਪ ਇਹਨਾਂ ਦੀ ਇਸ ਬੇਸਹਾਰਾ ਜੋੜੇ ਨੂੰ ਮਿਲ ਸਕਦੀ ਹੈ। ਇਹਨਾਂ ਦਾ ਹਸਬੈਂਡ ਜੋ ਹੈ ਉਹ ਮੰਜੇ 'ਤੇ ਜੋ ਬੈੱਡ 'ਤੇ ਲਟਿਆ ਹੋਇਆ, ਇੱਕ ਬਿਮਾਰੀ ਹੈ, ਇੱਕ ਸੱਟ ਲੱਗ ਚੁੱਕੀ ਹੈ ਸਿਰ ਦੇ ਵਿੱਚ, ਜਿਸ ਨਾਲ ਉਹ ਚੱਲ ਫਿਰ ਵੀ ਨਹੀਂ ਸਕਦਾ ਤੇ ਦੁੱਧ ਕੋਈ ਰਾਸ਼ਨ ਘਰ ਦਾ ਉਸ ਦਾ ਵੀ ਕੋਈ ਪ੍ਰਬੰਧ ਨਹੀਂ, ਰਾਸ਼ਨ ਕਾਰਡ ਵੀ ਇਹਨਾਂ ਦਾ ਬੰਦ ਕਰਵਾ ਦਿੱਤਾ ਗਿਆ ਤੇ ਬੜੀ ਹੀ ਜੋ ਇੱਕ ਮਾੜੀ ਗੱਲ ਹੈ। ਤੇ ਹੋਰ ਕੋਈ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ ਜੀ?
ਸਰਕਾਰ ਨੂੰ ਤਾਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ, ਜੇ ਤਾਂ ਸਾਨੂੰ ਜੀਂਦੇ ਰੱਖਣਾ ਤਾਂ ਸਾਨੂੰ ਕੁਛ ਸਹਾਇਤਾ ਦਿੱਤੀ ਜਾਵੇ ਜੀ, ਸਾਨੂੰ ਕੋਈ ਆਸ਼ਰਮ ਰਖਾਇਆ ਜਾਵੇ, ਕੋਈ ਬਾਹਰਲਾ, ਕੋਈ ਕਨੇਡਾ ਅਮਰੀਕਾ ਵਾਲਾ ਕੋਈ ਸਾਡੀ ਮਦਦ ਕਰ ਦੇਵੇ, ਕੋਈ ਬੰਦਾ ਸਾਨੂੰ ਰੱਖ ਦੇਵੇ ਇੱਥੇ, ਜਾਂ ਕੋਈ ਸੇਵਾ ਵਾਸਤੇ, ਜਾਂ ਸਾਨੂੰ ਰਾਸ਼ਨ ਦਿੱਤਾ ਜਾਵੇ, ਜਾਂ ਸਾਨੂੰ ਜਿੱਦਾਂ ਵੀ ਆ ਕਿਸੇ ਪਾਸੇ ਕਰਾਇਆ ਜਾਵੇ। ਸਾਡੇ ਕੋਲ ਕੁਛ ਨਹੀਂ, ਮੈਂ ਉਹ ਨਾ ਚੱਲ ਸਕਦਾ, ਨਾ ਮੈਂ ਉਹਨੂੰ ਚੱਕਣ ਜੋਗੀ ਹਾਂ, ਲੈਟਰਿੰਗ ਬਾਥਰੂਮ ਉਹਦਾ ਉੱਤੇ ਆ ਮੇਰੇ ਘਰ ਆਏ ਦਾ, ਨਾ ਮੇਰੇ ਤੋਂ ਚੁੱਕ ਹੁੰਦਾ ਨਾ ਮੈਂ ਨਹਾ ਸਕਦੀ। ਮੈਂ ਆਪ ਖੁਦ ਬੇਹੋਸ਼ ਹੋਣ ਨੂੰ ਫਿਰਦੀ, ਸ਼ੂਗਰ ਦੀ ਮਰੀਜ਼ ਹਾਂ ਮੈਂ। ਮੈਂ ਬਹੁਤ ਦੁਖੀ ਹਾਂ, ਇੱਕ ਮਹੀਨਾ ਹੋ ਗਿਆ ਮੈਨੂੰ ਇੱਦਾਂ ਹੀ ਚੱਕੀ ਫਿਰਦੀ ਨੂੰ। ਮੈਨੂੰ ਮੇਰੇ ਮਗਰ ਕੋਈ ਨਹੀਂ ਗਿਆ ਹਸਪਤਾਲ, ਨਾ ਕੋਈ ਰੋਟੀ ਨਾ ਪਾਣੀ ਪਿੱਛੇ, ਕਿਸੇ ਨੇ ਕੁਛ ਨਹੀਂ ਦਿੱਤਾ ਜੀ।
ਕੁਛ ਨਹੀਂ, ਕੁਛ ਕਿਸੇ ਪਾਸੇ ਕੋਈ ਸਹਾਰਾ ਨਹੀਂ ਮੇਰਾ। ਮੈਂ ਤਾਂ ਰੋ ਰੋ ਅੰਨ੍ਹੀ ਹੋ ਗਈ ਹਾਂ, ਮੈਨੂੰ ਹੁਣ ਕੋਈ ਸਹਾਰਾ ਨਹੀਂ ਦੀਂਹਦਾ। ਮੇਰੀ ਸਹਾਇਤਾ ਕੀਤੀ ਜਾਵੇ ਜੀ। ਮੈਨੂੰ ਪਚਦਾ ਕੁਛ ਨਹੀਂ, ਇਨਫੈਕਸ਼ਨ ਬਣਦੀ ਆ, ਘਰ ਫਿਲਟਰ ਲੱਗਾ ਹੈ ਜੀ, ਉਹਦੀ ਬਣਾ ਕੇ ਚੀਜ਼ ਮੈਨੂੰ ਪਚਦੀ ਆ, ਹੋਰ ਕੁਛ ਪਚਦਾ ਨਹੀਂ।
ਸੋ ਇੱਕ ਰੱਬ ਦੇ ਆਸਰੇ ਹੀ ਜੀਵਨ ਬਸਰ ਹੋ ਰਿਹਾ ਇਹਨਾਂ ਦਾ। ਰਾਸ਼ਨ ਤੱਕ ਵੀ ਇਹਨਾਂ ਘਰੋਂ ਮੁੱਕ ਚੁੱਕਿਆ, ਜਿਸ ਨੂੰ ਲਿਆਉਣ ਵਾਸਤੇ ਵੀ ਪੈਸੇ ਦੀ ਜ਼ਰੂਰਤ ਹੁੰਦੀ ਹੈ, ਜੋ ਇਹਨਾਂ ਪਾਸ ਨਹੀਂ ਹਨ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਦੇ ਹਾਲਾਤ ਦੇਖਦੇ ਹੋਏ ਜੇ ਕੋਈ ਵਿਅਕਤੀ ਇਹਨਾਂ ਦੀ ਹੈਲਪ ਕਰਨੀ ਚਾਹੁੰਦਾ ਤਾਂ ਸੋ ਪਲੀਜ਼ ਇਹਨਾਂ ਦਾ ਆਪਣਾ ਕੋਈ ਤੁਹਾਡੇ ਕੋਈ ਕੰਟੈਕਟ ਨੰਬਰ ਹੈਗਾ, ਕੋਈ ਫੋਨ ਨੰਬਰ ਹੈਗਾ?
ਸਾਡੇ ਘਰ ਦਾ ਜੀ?
ਹਾਂਜੀ।
ਹੈਗਾ ਜੀ।
ਹਾਂ, ਨੰਬਰ ਦੱਸ ਦਿਓ।
ਨੱਬੇ ਇਕਤਾਲੀ ਇਕਿਆਸੀ ਤੇਤੀ ਸੱਠ।
ਠੀਕ ਹੈ ਜੀ।
ਨੱਬੇ ਇਕਤਾਲੀ ਇਕਿਆਸੀ ਤੇਤੀ ਸੱਠ, ਛੋਟਾ ਫੋਨ ਹੈ ਜੀ ਸੁਣਨੇ ਵਾਲਾ।
ਸੋ ਇਹਨਾਂ ਦੇ ਕੰਟੈਕਟ ਕਰਕੇ ਗੱਲਬਾਤ ਕੀਤੀ ਜਾ ਸਕਦੀ ਹੈ ਜਾਂ ਫਿਰ ਸਾਡੇ ਚੈਨਲ ਦਾ ਨੰਬਰ ਡਿਸਪਲੇ ਤੇ ਸ਼ੋ ਹੋ ਰਿਹਾ, ਇਸ ਤੇ ਤੁਸੀਂ ਕਨਫਰਮ ਕਰ ਸਕਦੇ ਹੋ ਜਾਂ ਪਿੰਡ ਪਹੁੰਚ ਕੇ ਤੁਸੀਂ ਇਹਨਾਂ ਦੀ ਸਾਰ ਲੈ ਸਕਦੇ ਹੋ। ਤੇ ਪਿੰਡ ਦੇ ਬਾਹਰ-ਬਾਹਰ ਹੀ ਇਹਨਾਂ ਦਾ ਇੱਕ ਘਰ ਹੈ, ਛੋਟੀ ਜਿਹੀ ਹਵੇਲੀ ਹੈ ਤੇ ਇੱਕ ਉੱਥੇ ਇੱਕ ਕਮਰੇ ਦੇ ਵਿੱਚ ਹੀ ਇਹ ਦੋਨੋਂ ਜਣੇ ਇਹ ਆਪਣਾ ਜੀਵਨ ਜੋ ਬਸਰ ਕਰ ਰਹੇ ਨੇ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ Navneet Singh Cheema, G B C update.
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.